ਹੋਵੇ ਤੂੰ ਤਖਤ ਦੇ ਨਸ਼ੇ ਵਿੱਚ ਭੁੱਲਿਆ, ਹੋ ਖੂਨ ਕਿੰਨੇ ਕੁ ਕਿਸਾਨਾਂ ਦਾ ਡੁੱਲ੍ਹਿਆ। ਹੋ ਲਾ ਲਾ ਜਿੰਨੀਆਂ ਸਕੀਮਾਂ ਵੀ ਤੂੰ ਲਾਉਣੀਆਂ, ਹੋ ਲਾ ਲਾ ਜਿੰਨੀਆਂ ਸਕੀਮਾਂ ਵੀ ਤੂੰ ਲਾਉਣੀਆਂ, ਰੋਕ ਸਕੇਗਾ ਨਾ ਵਹਿਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹੋ ਅਸੀਂ ਹਾਕਮਾਂ ਨਾ ਕਿਸੇ ਨੂੰ ਵੰਗਾਰਦੇ, ਅਸੀਂ ਹਾਕਮਾਂ ਨਾ ਕਿਸੇ ਨੂੰ ਵੰਗਾਰਦੇ, ਪਰ ਜ਼ੁਲਮ ਵੀ ਕਦੇ ਨਾ ਸਹਾਰਦੇ। ਕਰੀ ਜਾਵੇਂ ਤੂੰ ਸਦਾ ਮਨ ਮਾਨੀਆਂ, ਕੁਝ ਬਚਿਆ ਨਹੀਂ ਕਹਿਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹੋ ਹੱਕ ਆਪਣੇ ਤਾਂ ਅਸਾਂ ਤੈਥੋਂ ਲੈਣੇ ਨੇ, ਹੱਕ ਆਪਣੇ ਤੇ ਅਸਾਂ ਤੈਥੋਂ ਲੈਣੇ ਨੇ। ਉਹ ਦਿੱਤੇ ਮੰਗਿਆਂ ਨਾ ਹੁਣ ਖੋਹਣੇ ਪੈਣੇ ਨੇ। ਉਹ ਦਿਨ ਘੋੜਿਆਂ ਦੀ ਕਾਠੀਆਂ ਤੇ ਕੱਟੇ ਅਸਾਂ, ਫਿਕਰਾਂ ਨਾ ਸਾਨੂੰ ਰਹਿਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹੋ ਤੈਨੂੰ ਵੱਡਿਆਂ ਦੀ ਯਾਰੀ ਦੇ ਗਰੂਰ ਨੇ, ਤੈਥੋਂ ਵੱਡਿਆਂ ਦੀ ਯਾਰੀ ਦੇ ਗਰੂਰ ਨੇ। ਉਹ ਕੱਢੇ ਅਸੀਂ ਖੱਬੀ ਖਾਨਾਂ ਦੇ ਫਤੂਰ ਨੇ, ਉਹ ਕੱਢੇ ਅਸੀਂ ਖੱਬੀ ਖਾਨਾਂ ਦੇ ਫਤੂਰ ਨੇ। ਤੈਥੋਂ ਭੱਜਿਆ ਨਹੀਂ ਜਾਣਾ ਵੇ ਮੂਰਖਾ, ਤੈਥੋਂ ਭੱਜਿਆ ਵੀ ਜਾਣਾ ਨਹੀਂ ਓ ਮੂਰਖਾ, ਫਿਰੇ ਸਾਡੇ ਨਾਲ ਖਹਿਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ। ਹਲ ਤੰਗਲੀ ਪੰਜਾਲੀ ਰਲ ਆ ਗਏ ਤੈਥੋਂ ਵੇ ਹਿਸਾਬ ਲੈਣ ਨੂੰ।